Hoshiarpur ਦੇ ਵਿੱਚ ਬੀਤੇ ਕੱਲ ਇੱਕ ਵੱਡੀ ਘਟਨਾ ਵਾਪਰੀ ਹੈ। ਇਸ ਘਟਨਾ ਦੇ ਵਿਚਕਾਰ ਵਿਆਹ ਦੇ ਵਿੱਚ ਚੱਲ ਰਹੇ ਸਮਾਗਮ ਦੇ ਦੌਰਾਨ ਇੱਕ ਨਿੱਜੀ ਪੈਲੇਸ ਦੇ ਵਿੱਚੋਂ Dulhe ਦੀ ਮਾਂ ਦਾ ਪਰਸ ਚੋਰੀ ਹੋ ਜਾਂਦਾ। ਸੀਸੀਟੀਵੀ ਵਿੱਚ ਸਾਰੀ ਚੋਰੀ ਦੀ ਘਟਨਾ ਜਿਹੜੀ ਕੈਦ ਹੋ ਗਈ ਹੈ। ਜਿਸ ਪਰਸ ਦੀ ਚੋਰੀ ਹੋਈ ਹੈ, ਉਸ ਪਰਸ ਦੇ ਵਿੱਚ ਲੱਖਾਂ ਰੁਪਏ ਕੈਸ਼ ਦੱਸੇ ਜਾ ਰਹੇ ਨੇ ਤੇ ਲੱਖਾਂ ਰੁਪਏ ਦੀ ਕੀਮਤ ਦੇ ਗਹਿਣੇ ਵੀ ਦੱਸੇ ਜਾ ਰਹੇ ਨੇ। ਚੋਰ ਇੰਨੀ ਚਲਾਕੀ ਦੇ ਨਾਲ ਸੋਫੇ ਦੇ ਉੱਤੇ ਬੈਠਾ ਆ। ਸੀਸੀਟੀਵੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸੋਫੇ ਦੇ ਉੱਤੇ ਬੈਠਾ ਚੋਰ ਆਪਣੀ ਕੋਟ ਲਾਹੁੰਦਾ ਤੇ ਜਿੱਥੇ ਲਾੜਾ ਤੇ ਲਾੜੀ ਬੈਠੇ ਆ ਉਸ ਚੇਅਰ ਦੇ ਉੱਤੇ, ਉੱਥੇ ਜਾਂਦੇ ਨੇ। ਜਿੱਥੇ ਫੈਮਿਲੀ ਜਿਹੜੇ ਨੇ ਉਹ ਫੋਟੋਆਂ ਖਿਚਾ ਰਹੇ ਨੇ, ਉੱਥੇ ਜਾਂਦਾ ਚੋਰ ਤੇ ਫਟਾਫਟ ਕੋਟ ਥੱਲੇ ਰੱਖਦਾ ਤੇ ਬੈਗ ਨਾਲ ਲੈਂਦਾ ਆ ਤੇ ਬਾਹਰ ਪੈਲੇਸ ਤੋਂ ਬਾਹਰ ਨਿਕਲ ਜਾਂਦਾ। ਇਹ ਪੈਲੇਸ ਜਿਹੜਾ ਆ ਉਹ ਚੰਡੀਗੜ੍ਹ ਬਾਈਪਾਸ ਦੇ ਲਾਗੇ ਆ, ਜਿੱਥੇ ਆਪਾਂ ਡਾਕਟਰ ਰਾਜਕੁਮਾਰ ਜੀ ਦੀ ਕੋਠੀ ਵੱਲ ਮੁੜਦੇ ਆ। ਸੋ ਇੱਕ ਨਿੱਜੀ ਪੈਲੇਸ ਹੈ ਤੇ ਚੋਰ ਉਸ ਤੋਂ ਬਾਅਦ ਚੋਰੀ ਕਰਕੇ ਪਰਸ ਲੈ ਕੇ ਪੈਲੇਸ ਤੋਂ ਬਾਹਰ ਨਿਕਲਦਾ। ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਉਸ ਤੋਂ ਬਾਅਦ ਕੀ ਹੈ, ਉਹ ਟੈਂਪੋ ਦੇ ਵਿੱਚ ਬੈਠਦਾ ਤੇ ਰਫੂ ਚੱਕਰ ਹੋ ਜਾਂਦਾ। ਇਸ ਸੀਸੀਟੀਵੀ ਦੇ ਵਿੱਚ ਉਸ ਦੇ ਨਾਲ ਇੱਕ ਹੋਰ ਉਹਦਾ ਸਾਥੀ ਜਿਹੜਾ ਉਹ ਵੀ ਦਿਸ ਰਿਹਾ ਕਿ ਕਿਸ ਤਰੀਕੇ ਨਾਲ ਇੱਕ ਪੈਲੇਸ ਦੇ ਅੰਦਰ ਚੱਲ ਰਹੇ ਵਿਆਹ ਸਮਾਗਮ ਦੇ ਵਿੱਚ ਵੀ ਅੱਜ ਕੱਲ ਤੁਹਾਡੇ ਪੈਸੇ ਜਿਹੜੇ ਨੇ ਉਹ ਸੁਰੱਖਿਅਤ ਨਹੀਂ ਨੇ, ਤੁਹਾਡੀ ਸਿਕਿਉਰਿਟੀ ਜਿਹੜੀ ਹੈ ਉਹ ਸਿਕਿਉਰ ਨਹੀਂ ਹੈ। ਇਸ ਚੀਜ਼ ਨੂੰ ਤੁਹਾਨੂੰ ਪਹਿਲ ਦੇ ਆਧਾਰ ਦੇ ਉੱਤੇ ਸਮਝਣਾ ਪਵੇਗਾ, ਕਿਉਂਕਿ ਜਦ ਆਪਾਂ ਕਿਸੇ ਵੀ ਥਾਂ ਦੇ ਉੱਤੇ ਜਾਂਦੇ ਨੇ ਤੇ ਸਾਡੀ ਮੋਰਲ ਡਿਊਟੀ ਬਣਦੀ ਕਿ ਅਸੀਂ ਆਪਣੀ ਕੀਮਤੀ ਸਮਾਨ ਦੀ ਸੁਰੱਖਿਆ ਜਿਹੜੀ ਹੈ ਉਹ ਅਸੀਂ ਆਪ ਕਰਨੀ ਹੈ, ਕੀਮਤੀ ਸਮਾਨ ਦਾ ਧਿਆਨ ਅਸੀਂ ਆਪ ਰੱਖਣਾ ਆ। ਇੱਥੇ ਵੀ ਛੋਟੀ ਜਿਹੀ ਲਾਪਰਵਾਹੀ ਹੈ। ਇੱਕ ਟੈਗਲਾਈਨ ਆਪਾਂ ਪੜ੍ਹਦੇ ਸੀ, ਨਜ਼ਰ ਹਟੀ ਤੇ ਦੁਰਘਟਨਾ ਘਟੀ, ਇਹ ਉਹੀ ਗੱਲ ਹੋ ਗਈ ਹੈ। ਪਲਕ ਝਪਕਦੇ ਹੀ, ਮਤਲਬ ਕੁਝ ਹੀ ਸੈਕਿੰਡਾਂ ਦੇ ਵਿੱਚ ਜਿਹੜੇ ਚੋਰ ਨੇ ਮੁਸਤੈਦੀ ਦੇ ਨਾਲ ਉੱਥੋਂ ਲੱਖਾਂ ਰੁਪਏ ਦਾ ਪਰਸ ਗਾਇਬ ਕਰ ਜਾਂਦੇ ਨੇ। ਹਾਲਾਂਕਿ ਪੁਲਿਸ ਹੁਣ ਇਨਕੁਆਇਰੀ ਦੇ ਵਿੱਚ ਲੱਗ ਗਈ ਹੈ ਤੇ ਜਾਂਚ ਕਰ ਰਹੀ ਹੈ ਤੇ ਜਲਦੀ ਜਿਹੜੇ ਚੋਰ ਨੇ ਉਹ ਪੁਲਿਸ ਦੇ ਲੰਬੇ ਹੱਥਾਂ ਦੇ ਵਿੱਚ ਵੀ ਹੋਣਗੇ। ਪਰ ਇਹ ਦੱਸ ਦਈਏ ਕਿ ਕਦ ਤੱਕ, ਇਹ ਕਹਿ ਪਾਣਾ ਮੁਸ਼ਕਿਲ ਹੈ, ਇਹ ਸੰਭਵ ਨਹੀਂ ਹੈ। GBC UPDATE ਦੀ ਟੀਮ ਗਰਾਊਂਡ ਜ਼ੀਰੋ ਤੋਂ ਕੀ ਕੁਝ ਜਾਣਕਾਰੀ ਦੇ ਰਹੀ ਹੈ, ਤੁਸੀਂ ਜ਼ਰੂਰ ਦੇਖੋ। Hoshiarpur ਤੋਂ GBC UPDATE ਦੇ ਲਈ ਨਵਨੀਤ ਸਿੰਘ ਚੀਮਾ ਤੇ ਰਾਜਕੁਮਾਰ ਦੀ ਰਿਪੋਰਟ।
GBC UPDATE ਦੇ ਨਾਲ ਜੁੜ ਚੁੱਕੇ ਸਾਰੇ ਸਰੋਤਿਆਂ ਦਾ ਸਵਾਗਤ ਹੈ, ਜਿੱਥੇ Hoshiarpur ਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ ਦੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਸੀ।
ਮੋਟਰਸਾਈਕਲ ਚੋਰੀ ਹੁੰਦੇ ਸੀ, ਐਕਟਿਵਾ ਜਿਹੜੀਆਂ ਚੋਰੀ ਹੁੰਦੀਆਂ ਘਟਨਾਵਾਂ ਵਾਪਰਦੀਆਂ ਸੀ, ਤਾਂ ਜਿੱਥੇ ਪੁਲਿਸ ਪ੍ਰਸ਼ਾਸਨ ਬੇਖੌਫ ਹੋ ਕੇ ਬੈਠਾ ਹੋਇਆ ਔਰ ਚੋਰਾਂ ਨੂੰ ਨੱਥ ਪਾਉਣ ਦੇ ਵਿੱਚ ਨਾਕਾਮ ਸਾਬਤ ਹੋ ਰਿਹਾ। ਔਰ ਇਸ ਤਰ੍ਹਾਂ ਅੱਜ ਗੱਲ ਕਰੀ Hoshiarpur ਚੰਡੀਗੜ੍ਹ ਰੋਡ ਤੇ ਇੱਕ ਨਿੱਜੀ ਜਿਹੜਾ ਪੈਲਸ ਹੈ, ਉਸ ਪੈਲਸ ਦੇ ਵਿੱਚ ਇੱਕ ਜਿਹੜਾ ਵਿਆਹ ਦਾ ਜਿਹੜਾ ਇੱਕ ਸਮਾਗਮ ਚੱਲ ਰਿਹਾ ਔਰ ਇਸ ਖੁਸ਼ੀ ਦੇ ਮਾਹੌਲ ਦੇ ਵਿੱਚ ਉਸ ਸਮੇਂ ਜਿਹੜੀ ਗਮੀ ਛਾ ਗਈ ਜਦੋਂ ਇੱਕ 13-14 ਸਾਲ ਦਾ ਜੋ ਨਾਬਾਲਗ ਬੱਚਾ ਉਸ ਵੱਲੋਂ ਇੱਕ ਸੋਨੇ ਦਾ ਭਰਿਆ ਬੈਗ ਜਿਹੜਾ ਉਹ ਚੋਰੀ ਕਰਕੇ ਲੈ ਗਿਆ। ਤੇ ਗੱਲਬਾਤ ਕਰਦੇ ਹਾਂ ਇੱਥੋਂ ਦੇ ਪਰਿਵਾਰਕ ਮੈਂਬਰਾਂ ਨਾਲ ਕਿਵੇਂ ਇਹ ਵਾਰ ਸਾਰੀ ਵਾਪਰੀ ਹੈ ਤੇ ਉਹ ਜਿਹੜਾ ਬੱਚਾ ਇਸ ਪੈਲਸ ਦੇ ਵਿੱਚ ਕਿਵੇਂ ਦਾਖਲ ਹੋਇਆ ਤੇ ਕੀ ਸਾਰੀ ਵਾਰਦਾਤ ਹੋਈ ਹੈ। ਕਿ ਨਾਮ ਕੀ ਤੁਹਾਡਾ ਜੀ?
ਜੀ? ਰਾਜੂ ਕੁਮਾਰ।
ਕੀ ਵਾਰਦਾਤ ਹੋਈ ਅੱਜ ਤੁਹਾਡੇ ਜਿਹੜਾ ਬੈਗ ਜਿਹੜਾ ਚੋਰੀ ਹੋਇਆ?
ਜੀ, ਮੇਰੇ ਸਿਸਟਰ ਦੀ ਮੈਰਿਜ ਅੱਜ, ਤੋਂ ਮੰਮੀ ਵਗੈਰਾ, ਮੰਮੀ ਉੱਥੇ ਸ਼ਗਨ ਪਾਉਣ ਲੱਗੇ ਸੀਗੇ। ਉੱਥੇ ਬੈਗ ਉਹਨਾਂ ਨੇ ਹਜੇ ਰੱਖਿਆ ਹੀ ਸੀਗਾ ਸਾਈਡ ਵਿੱਚ, ਉਹ ਨਾਲ ਹੀ ਉਹ ਬੱਚਾ ਆਇਆ, ਉਹਨੇ ਆਪਣਾ ਕੋਟ ਲਾਇਆ ਉਹਦੇ ਉੱਤੇ, ਲੈ ਕੇ ਫਿਰ ਬਾਹਰ ਨੂੰ ਚਲਾ ਗਿਆ ਜੀ, ਭੱਜ ਗਿਆ ਫਿਰ ਆਟੋ 'ਤੇ ਬਹਿ ਕੇ ਜੀ।
ਤੇ ਕਿੰਨੇ ਕੁ ਵਜੇ ਦਾ ਸਮੇਂ ਸੀ ਇਹ?
1:30 ਵਜੇ ਦਾ ਸੀਗਾ ਜੀ।
1:30 ਵਜੇ।
1:30 ਵਜੇ ਐਂਟਰੀ ਕੀਤੀ, ਮਤਲਬ 20 ਕੁ ਮਿੰਟਾਂ ਦੇ ਵਿੱਚ ਵਿੱਚ ਹੋ ਗਿਆ ਜੀ।
ਤੇ ਜਦੋਂ ਪੈਲਸ ਚ ਐਂਟਰ ਹੋਇਆ ਕਿਸੇ ਦੀ ਨਿਗਾਹ ਨਹੀਂ ਪਈ ਵੀ ਕੌਣ ਬੱਚਾ ਹੈ, ਕਿਹਦੇ ਨਾਲ ਆਇਆ, ਕਿਵੇਂ?
ਪੈਲਸ ਜਦੋਂ ਐਂਟਰ ਹੋਇਆ ਜੀ, ਉਹ ਕੋਟ ਮਤਲਬ ਤਿਆਰ ਹੋ ਕੇ ਹੀ ਆਇਆ ਸੀ, ਅੱਧੀ ਐਂਟਰ ਹੋਇਆ, ਹੁਣ ਪਤਾ ਨਹੀਂ ਲੱਗਾ ਜੀ ਉਹਦੇ ਵਿੱਚ।
ਔਰ ਤੁਸੀਂ ਆਪਣੇ ਜਿਹੜੇ ਕਾਰਜਾਂ ਦੇ ਵਿੱਚ ਤੁਸੀਂ ਵਿਅਸਤ ਸੀਗੇ ਉਸ ਵੇਲੇ?
ਹਾਂਜੀ।
ਤੇ ਫਿਰ ਜਿਹੜਾ ਬੈਗ ਚੋਰੀ ਹੋਇਆ ਸਟੇਜ ਤੋਂ ਚੋਰੀ ਕੀਤਾ ਗਿਆ ਉਹਦੇ ਵਿੱਚ?
ਸਟੇਜ ਤੋਂ ਹਜੇ ਜਿੱਦਾਂ ਸਟੇਜ 'ਤੇ ਨੀਚੇ ਰੱਖਿਆ ਸੀਗਾ ਜੀ, ਫੋਟੋ ਵਗੈਰਾ ਕਰਾਉਣ ਲੱਗੇ ਸੀ, ਉਹ ਨਾਲ ਹੀ ਜੀ ਉਨੇ ਦੇਰ ਨੂੰ ਲੈ ਗਿਆ ਜੀ ਚੱਕ ਕੇ।
ਤੇ ਕੀ ਸੀਗਾ ਸਮਾਨ ਬੈਗ ਦੇ ਵਿੱਚ?
ਉਹ 'ਚ 3 ਲੱਖ ਰੁਪਏ ਕੈਸ਼ ਹੋਣਾ ਜੀ, ਬਾਕੀ 3-4 ਮੁੰਦੀਆਂ ਦੇ ਹੋਰ ਗਹਿਣੇ ਕੁੜੀ ਨੂੰ ਪਾਉਣ ਵਾਲੇ, ਬਾਕੀ 2 ਮੋਬਾਈਲ ਜੀ, ਬਾਕੀ ਲਿਫਾਫੇ ਵਗੈਰਾ ਸ਼ਗਨ ਦੇ, ਮਤਲਬ ਹੋਰ ਵੀ ਬਥੇਰਾ ਕੁਝ ਸੀਗਾ ਜੀ ਉਹ 'ਚ।
ਆਈਡੀਆ ਕਿੰਨਾ ਕੁ ਹੈਗਾ? 8-10 ਲੱਖ ਦੇ ਕਰੀਬ ਸਾਰਾ ਜਿਹੜਾ ਸਮਾਨ
ਹਾਂਜੀ, ਇੰਨਾ ਕੁ ਹੋਣਾ ਜੀ। ਗਹਿਣੇ ਵਗੈਰਾ ਸੀਗੇ ਜੀ ਸਾਰੇ ਨਾ, ਗਹਿਣਾ ਸਾਰਾ ਪਾਉਣ ਵਾਲਾ ਉਹਦੇ ਵਿੱਚ ਹੀ ਸੀਗਾ ਜੀ।
ਸਾਰਾ ਵਿੱਚ ਹੀ ਸੀ।
ਹਾਂਜੀ।
ਤੇ ਫਿਰ ਉਹਦੀ ਕੋਈ ਪਹਿਚਾਣ ਹੋਈ ਕਿਸੇ ਤਰ੍ਹਾਂ, ਕਿਉਂਕਿ ਸੀਸੀਟੀਵੀ ਫੁਟੇਜ ਕੋਈ ਆਈ ਸਾਹਮਣੇ?
ਹੈਗੀ ਆ ਜੀ, ਉਹ ਆਈ ਹੈਗੀ, ਉਹ 'ਚ ਕਲੀਅਰ ਦਿਖ ਰਿਹਾ ਉਹ ਬੱਚਾ। ਬਾਕੀ ਹੁਣ ਪੁਲਿਸ ਵਾਲੇ ਮੁਲਾਜ਼ਮ ਆਏ ਸੀਗੇ ਜੀ, ਉਹ ਦੇਖ ਕੇ ਗਏ ਆ, ਬਾਕੀ ਕਰਦੇ ਪਏ ਜੀ ਆਪਣੀ ਕਾਰਵਾਈ ਉਹ।
ਠੀਕ ਹੈ। ਤਾਂ ਕੀ ਆਸ਼ਵਾਸਨ ਦਿੱਤਾ ਗਿਆ ਪੁਲਿਸ ਡਿਪਾਰਟਮੈਂਟ ਵੱਲੋਂ ਤੁਹਾਨੂੰ ਇਸ ਵੇਲੇ?
ਜੀ ਹੁਣ ਮਿਲ ਜਾਵੇ ਤਾਂ ਠੀਕ ਆ ਜੀ, ਹੁਣ ਸਭ ਕੁਛ ਉਹਦੇ ਨਾਲ ਹੀ ਹੈਗਾ ਜੀ ਹੁਣ।
ਇੱਕ ਵਿਆਹ ਦਾ ਮਾਹੌਲ ਹੈ, ਉੱਤੋਂ ਇਸ ਤਰ੍ਹਾਂ ਟ੍ਰੈਜਡੀ ਜਿਹੜੀ ਹੋਈ ਆ, ਤਾਂ ਹੁਣ ਮਾਯੂਸੀ ਚਿਹਰਿਆਂ ਤੇ ਆਈ ਲੱਗਦੀ ਹੁਣ। ਜੀ, ਨਾਮ ਕੀ ਹੈ ਤੁਹਾਡਾ?
ਕਿਰਨ ਸਰ।
ਜੀ, ਕੀ ਕਹਿਣਾ ਚਾਹੋਗੇ ਜੋ ਇਹ ਵਾਰਦਾਤ ਹੋਈ ਅੱਜ?
ਸਰ, ਵਾਰਦਾਤ ਤਾਂ ਇਦਾਂ ਦੀ ਹੋਈ ਹੈ ਵੀ ਪੇਰੈਂਟਸ, ਕੁੜੀ ਦੇ ਪੇਰੈਂਟਸ, ਸਾਰੀ ਫੈਮਿਲੀ ਔਰ ਸਾਰਾ ਮਾਹੌਲ ਸਾਰਾ ਖਰਾਬ ਕਰ ਦਿੱਤਾ। ਔਰ ਇਸ ਗੱਲ ਦੇ ਵਿੱਚ ਮਾਤਾ ਦਾ ਤਾਂ ਇੰਨਾ, ਉਹਦੀ ਤਾਂ ਕੁੜੀ ਦੀ ਮੰਮੀ ਦਾ ਇੰਨਾ ਬੁਰਾ ਹਾਲ ਹੈ ਤੇ ਅਸੀਂ ਬਿਆਨ ਵੀ ਨਹੀਂ ਕਰ ਸਕਦੇ। ਉਹਨਾਂ ਨੂੰ ਇੰਨੀ ਜ਼ਿਆਦਾ ਚੱਕਰ ਵਗੈਰਾ ਉਹਨਾਂ ਨੂੰ ਆ ਰਹੇ ਹੈ, ਕੀ ਕਰ ਰਹੀ ਹੈ ਵੀ ਕੀ ਤੁਸੀਂ ਦੇਖੋ ਕੀ ਕੀਤਾ, ਇਹ ਸੋਚ ਸੋਚ ਕੇ ਉਹ ਵੀ ਪਾਗਲ ਹੈ ਵੀ ਕੀ ਬਣਿਆ ਇਹ।
ਤੇ ਜੋ ਇਹ ਕੰਮ ਹੋਇਆ ਬਹੁਤ ਮਾੜਾ ਹੋਇਆ। ਪਲੀਜ਼ ਰਿਕੁਐਸਟ ਹੈ ਸਾਡੀ ਪੁਲਿਸ ਅੱਗੇ, ਪੁਲਿਸ ਪ੍ਰਸ਼ਾਸਨ ਅੱਗੇ ਵੀ ਇਹਨਾਂ ਚੋਰਾਂ ਨੂੰ ਪਲੀਜ਼ ਨੱਥ ਪਾਈ ਜਾਵੇ।
ਸੋ ਪਰਿਵਾਰ ਵੱਲੋਂ ਇੱਕ ਗੁਹਾਰ ਵੀ ਲਗਾਈ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਅੱਗੇ ਕਿ ਜਲਦ ਤੋਂ ਜਲਦ ਜਿਹੜਾ ਉਹ ਚੋਰ ਹੈ ਉਸ ਨੂੰ ਕਾਬੂ ਕਰਕੇ ਤਾਂ ਇਹਨਾਂ ਦੇ ਜੋ ਲੁੱਟਿਆ ਗਹਿਣਾ ਤੇ ਜਿਹੜਾ ਕੈਸ਼ ਹੈ ਉਹ ਇਹਨਾਂ ਦੇ ਹਵਾਲੇ ਕੀਤਾ ਜਾਵੇ। ਸੋ ਇਸੇ ਆਸ ਦੇ ਨਾਲ ਇੱਕ ਉਡੀਕ ਦੇ ਵਿੱਚ ਬੈਠੇ ਨੇ ਤੇ ਕਦੋਂ ਇਹ ਕਾਰਵਾਈ ਹੋਏਗੀ ਤੇ ਕਦੋਂ ਪੁਲਿਸ ਪ੍ਰਸ਼ਾਸਨ ਆਪਣੀ ਕੁੰਭਕਰਨੀ ਨੀਂਦ ਤੋਂ ਜਾਗ ਕੇ ਇਹਨਾਂ ਚੋਰਾਂ ਨੂੰ ਗ੍ਰਿਫਤ ਵਿੱਚ ਲਵੇਗਾ।